ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਆ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਇਹ ਨੀਲੀ ਰਾਵੀ ਦੀ ਮੱਝ ਜਿਹੜੀ ਆ, ਤਕਰੀਬਨ ਤੋਕੜ ਮੱਝ ਜੀ।
ਹਾਂਜੀ ਹਾਂਜੀ, ਬੱਚਾ 3 ਕੁ ਮਹੀਨੇ ਸੂਈ ਹੈ।
3 ਮਹੀਨੇ ਦਾ ਟਾਈਮ ਹੋ ਗਿਆ ਸੂਈ ਨੂੰ, 5 5.5 ਕਿਲੋ ਦੇ ਲਾਗੇ ਮੈਂ ਜਿਹੜਾ ਮੌਕੇ ਦਾ ਦੁੱਧ ਹੁਣ ਜਿਹੜਾ ਚਵਾਉਣ ਡਈ ਹੈ। ਬਾਕੀ ਦੀ ਡਿਟੇਲ ਆਪਾਂ ਜਿਹੜੀ ਸਾਰੀ ਆ ਬਾਈ ਪ੍ਰਗਟ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹਰ ਵੀਡੀਓ ਦੇ ਵਿੱਚ ਇਹੋ ਕਰਦਾ ਬਾਰ-ਬਾਰ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਇੰਸਟਾਗ੍ਰਾਮ ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ। ਆਓ ਬਾਈ ਨਾਲ ਕਰਦੇ ਹਾਂ ਗੱਲਬਾਤ। ਇਸ ਮੱਝ ਦੀ ਡਿਟੇਲ ਆਪਾਂ ਸਾਰੀ ਬਾਈ ਪ੍ਰਗਟ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ।
ਠੀਕ ਆ ਜੀ ਮਹਾਰਾਜ।
ਹੋਰ ਬਾਈ ਜੀ ਠੀਕ ਠਾਕ?
ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ ਜੀ।
ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਵਾਰੀ ਐਡਰੈਸ ਆਪਣਾ ਬੋਲ ਦਈਏ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ। ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਦੱਸ ਦਿਓ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ।
ਅੱਛਾ ਪ੍ਰਗਟ ਬਾਈ, ਜਿਹੜੀ ਅੱਜ ਆਪਾਂ ਮੱਝ ਇਹ ਸੇਲ ਕਰਨੀ ਆ, ਸੂਆ ਕਿੰਨਾ ਸੂਈ?
ਇਹ ਦੂਜਣ ਆ ਜੀ ਝੋਟੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 3 ਤੋਂ 3 ਕੁ ਮਹੀਨੇ ਹੋ ਗਏ ਆ ਤੇ 5 ਤੋਂ 5.5 6 ਕਿਲੋ ਦੁੱਧ ਆ।
5 5.5 ਕਿਲੋ ਦੁੱਧ ਜਿਹੜਾ ਮੌਕੇ ਦਾ ਤਿਆਰ ਹੈ ਨਾ।
5.5। ਹਾਂ,
ਕੋਈ ਵੀਰ 5 ਕਿਲੋ ਮੰਨ ਕੇ ਆਪਣੇ ਨਾਲ ਸੌਦਾ ਕਰਨ।
5 ਕਰਕੇ ਲਵੇ ਜੀ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ, ਬੂਰੀ ਝੋਟੀ ਆ।
ਅੱਛਾ ਜੀ, ਤੇ ਇਹਨੂੰ AI ਹੋਈ ਹੈ?
ਹਾਂ, ਇਹਨੂੰ ਮਹੀਨੇ ਤੋਂ ਸਵਾ ਮਹੀਨਾ ਹੋ ਗਿਆ, ਡੇਢ ਕੁ ਮਹੀਨੇ ਤੋਂ ਘੱਟ ਹੈ ਹਲੇ ਟਾਈਮ।
ਯਾਨੀ ਕਿ ਡੇਢ ਮਹੀਨੇ ਤੋਂ ਘੱਟ ਕੋਈ ਹੈ ਨਾ, 35 ਕੁ ਦਿਨ ਦੇ ਲਾਗੇ ਬੰਨੇ ਮੰਨ ਕੇ ਚੱਲੀਏ ਟਾਈਮ ਹੋ ਗਿਆ ਲੱਗਾ ਇਹਨੂੰ ਟੀਕਾ ਹੈ ਨਾ।
ਹਾਂ, ਬਣੇ ਟੀਕਾ ਭਰਾਏ ਨੂੰ ਇੰਨੇ ਕੁ ਹੋ ਗਏ।
ਕਨਫਰਮ ਕੋਈ ਨਹੀਂ ਆਪਣੀ।
ਚੈੱਕ ਪਾਸ ਨਹੀਂ ਹਲੇ, ਟਾਈਮ ਥੋੜਾ ਵਾ।
ਧਾਰਾਂ ਧੂਰਾਂ ਚਾਰੇ ਥਣਾਂ ਦੇ ਵਿੱਚ ਹੈ ਬਰਾਬਰ।
ਚਾਰੇ ਬਰਾਬਰ, ਇੱਕ ਨੰਬਰ।
ਠੀਕ ਹੈ ਜੀ।
ਕੋਈ ਤਸੱਲੀ ਕਰਕੇ ਆਪਣੀ ਜਿੱਦਾਂ ਮਰਜ਼ੀ ਖੜੇ।
ਠੀਕ ਹੈ ਜੀ। ਅੱਛਾ ਪ੍ਰਗਟ ਬਾਈ, ਮੁੱਲ ਦਾ ਕੀ ਕਰਨਾ?
ਹਾਂ, ਮੁੱਲ ਤੇ ਭਾਜੀ ਭਾਵੇਂ 52 53 ਕਰਾਈ ਜਾਈਏ, ਦੇ ਦਾਂਗੇ 2 ਘੱਟ 50 ਦੀ।
ਹਾਂਜੀ। 2 ਘੱਟ 50, 48,000 ਰੁਪਏ।
48,000 ਦੀ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਹੋਰ ਹਜ਼ਾਰ ਖੰਡ ਦਾ ਕਰ ਦਾਂਗੇ ਮੌਕੇ ਤੇ।
46,000 ਹੋ ਗਿਆ।
ਹਾਂ,
45 ਦੀ ਕਰਦੀ ਪੂਰੇ।
ਤੁਹਾਡੀ ਮਰਜ਼ੀ ਆ, ਮੈਂ ਤੇ ਕਹਿੰਦਾ 2 ਘੱਟ ਹੀ 50 ਦੀ ਦਈਏ।
45,000 ਰੁਪਈਆ ਦੋਸਤੋ ਮੌਕੇ ਦਾ ਰੇਟ। ਪਿੱਠ ਪੁੜਾ ਦੇਖ ਲਓ ਮੈਂ ਤਾਂ ਕਰੀ ਬੂਰੀ ਨੀਲੀ ਰਾਵੀ। ਅਜੇ ਦੋਸਤੋ ਸਿਰਫ ਵੀਰ ਨੇ ਤਾਰੀ ਹੈ ਗੱਡੀ 'ਚ ਤੇ ਉਧਰੋਂ ਆਪਾਂ ਆਪ ਜਦੋਂ ਵੀਡੀਓ ਬਣਾਉਣ ਆ ਗਏ, ਨਵਾਈ ਨੁਵਾਈ ਨਹੀਂ, ਬਿਲਕੁਲ ਜਿੱਦਾਂ ਦੀ ਮਗਰਲੇ ਘਰੋਂ ਆਈ ਹੈ ਉਸੇ ਤਰ੍ਹਾਂ ਦੀ ਬਿਲਕੁਲ ਸੇਮ ਬੱਧੀ ਹੈ। 45,000 ਰੁਪਏ ਦੇ ਵਿੱਚ ਤੁਹਾਨੂੰ ਇਹ ਮੱਝ ਮਿਲਣੀ ਤੇ 5 ਕਿਲੋ ਦੁੱਧ ਮੌਕੇ ਦਾ ਤਿਆਰ, ਸੂਆ ਦੂਜਾ ਸੂਈ ਹੈ। ਡੇਢ ਕੁ ਮਹੀਨੇ ਦੇ ਲਾਗੇ ਬੰਨੇ ਅੰਦਰ ਬਾਹਰ ਥੋੜਾ ਜਿਹਾ ਟਾਈਮ ਇਹਨੂੰ ਹੋ ਗਿਆ ਗੱਭਣ ਹੋਈ ਨੂੰ, ਕਨਫਰਮ ਕੋਈ ਨਹੀਂ, ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਆ। ਬਾਈ ਤੋੜ ਕੇ ਦਿਖਾਈਏ।
ਹਾਂਜੀ, ਬਾਕੀ ਹਲੇ ਤੁਹਾਡੇ ਸਾਹਮਣੇ ਲਾਈ ਹੋਣੀ, ਹਲੇ ਤੁਰੀ ਆਈ।
ਹਾਂਜੀ ਹਾਂਜੀ। ਇੱਕ ਦੋਸਤੋ ਮੌਸਮ ਥੋੜਾ ਜਿਹਾ ਨਾ ਸਿਆਲ ਵਾਲਾ ਆਉਂਦਾ ਜਾਂਦਾ ਰਾਤ ਨੂੰ, ਹੁਣ ਠੰਡ ਦਾ ਮੌਸਮ ਜਿਹੜਾ ਕਾਫੀ ਹੋ ਗਿਆ, ਇਸ ਕਰਕੇ ਜਿਹੜਾ ਲੇਟ ਪਸ਼ੂ ਨਹੀਂ ਗਾ ਨਵਾਇਆ ਜਾਂਦਾ। ਬਾਕੀ ਦੋਸਤੋ ਸੋਹਣੀ ਆ, ਵੇਖ ਲਓ ਜੀ, ਬਿਊਟੀ ਚੈੱਕ ਕਰ ਲਓ ਜੀ।
ਇੱਕ ਤੁਹਾਨੂੰ ਪਤਾ ਹਲੇ ਦੁਪਹਿਰ ਦਾ ਟਾਈਮ ਹੈ, ਸ਼ਾਮਾਂ ਨੂੰ ਪੂਰਾ ਚੱਡਾ ਬਣਾਓਗੇ।
ਹਾਂਜੀ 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 ਹਾਂਜੀ। ਆ ਲਓ ਜੀ, ਕਰੋ ਚੈੱਕ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰੋ ਦੋਸਤੋ, ਚਾਰੇ ਥਣ ਨਿਖੜਵੇਂ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗਣੀ ਨਾਲ। ਲਓ ਜੀ, ਕਰ ਲਓ ਚੈੱਕ। ਬੂਰੀ ਨੀਲੀ ਰਾਵੀ ਬੜੀ ਡਿਮਾਂਡ ਆ ਵੀਰਾਂ ਦੀ ਕਿ ਬੂਰੀ ਨੀਲੀ ਰਾਵੀ ਚਾਹੀਦੀ ਹੈ।
ਐ ਗੋਲ ਗਾਲਿਆ ਝੋਟੀ ਕੇ ਵਧੀਆ।
ਹਾਂਜੀ, ਲਓ ਜੀ, ਕਰ ਲਓ। ਕੱਲੀ ਕਰਕੇ ਨਾ ਪਸ਼ੂ ਜਦੋਂ ਓਪਰੇ ਘਰ ਆਉਂਦਾ ਤੇ ਪਸ਼ੂ ਕੱਲਾ ਹੁੰਦਾ ਤੇ ਉਹ ਫਿਰ ਥੋੜਾ ਜਿਹਾ ਓਪਰਾ ਕਰਦਾ ਤੇ ਤਾਂ ਕਰਕੇ ਜ਼ਿਆਦਾ ਇਹ ਰਿੰਗਦੀ ਹੈ। ਡਿਮਾਂਡ ਰੱਖੀ ਗਈ ਆ 48,000 ਰੁਪਈਆ ਤੇ 45,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਬਿਲਕੁਲ ਛੋਟਾ ਜਿਹਾ ਭਾਅ, 5 ਕਿਲੋ ਦੁੱਧ ਤੁਹਾਨੂੰ ਮਿਲ ਜਾਣਾ।
ਬਾਕੀ ਤੁਹਾਨੂੰ ਪਤਾ ਬੂਰੀ ਦੀ ਡਿਮਾਂਡ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ।
ਬਾਕੀ ਹੈਗੀ ਨਵੀਂ ਆ, ਚਾਰ ਸੂਏ ਪੀਣ ਵਾਲੀ ਆ।
ਬੂਰੀ ਨੀਲੀ ਰਾਵੀ ਆ ਦੋਸਤੋ, ਖੁਰ ਵੀ ਚਾਰੇ ਇਹਦੇ ਵਾਈਟ ਆ ਤੇ ਇਹਦੇ ਆਪਣੇ ਫੇਸ ਤੇ ਵੀ ਕੱਟ ਹੈਗਾ ਵਾ ਵਾਈਟ ਥੋੜਾ ਜਿਹਾ। ਬਾਕੀ ਦੋਸਤੋ ਨਿਸ਼ਾਨੀਆਂ ਸਾਰੀਆਂ ਤੁਸੀਂ ਵੇਖ ਲਓ, ਚੈੱਕ ਕਰ ਲਓ, ਜੋ ਮੈਂ ਵੀਡੀਓ ਦੇ ਵਿੱਚ ਵਿਖਾਤਾ ਤੁਹਾਨੂੰ।
ਬਾਕੀ ਉਹਦੀ ਸ਼ੁਕਰ ਨਹੀਂ ਹੈਗੀ, ਠੰਡੀ ਧੀਰੀ ਆ।
ਹਾਂ, ਤਸੱਲੀ ਤੁਸੀਂ ਕਰਨੀ ਹੈ। ਪ੍ਰੋਪਰ ਐਡਰੈਸ ਵੀ ਇਹਦਾ ਇੱਕ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ, ਫੋਨ ਨੰਬਰ ਬਾਈ ਇੱਕ ਫੇਰ ਬੋਲ ਦੇ।
8728073597।
ਠੀਕ ਹੈ ਜੀ,
ਹਾਂਜੀ। ਕੋਈ ਵੀਰ ਭਰਾ ਕੋਈ ਫੋਨ ਲਾਵੇ, ਕੋਈ ਨਹੀਂ, ਥੋੜਾ ਬਹੁਤਾ ਮਾਨ ਤਾਨ ਕਰਾਂਗੇ, ਕੋਈ ਜ਼ਿਆਦਾ ਨਹੀਂ, ਥੋੜਾ ਬਹੁਤਾ ਹੀ।
ਧੰਨਵਾਦ ਦੋਸਤੋ। ਹਾਂਜੀ ਹਾਂ, ਠੀਕ ਹੈ ਜੀ। ਮਾਨਤਾਨ ਦੋਸਤੋ ਬਾਈ ਕਹਿੰਦਾ ਵੀ 45,000 ਰੁਪਏ ਦੇ ਵਿੱਚੋਂ ਥੋੜਾ ਬੜਾ ਹੋ ਜਾਊਗਾ, ਕਿਉਂਕਿ ਮੁੱਲ ਮੈਂ ਪਹਿਲਾਂ ਕਹਿਤਾ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ।
ਹਾਂ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।